ਇੱਕ ਵਾਰੀ ਨਾ ਕੋਈ ਜੱਟ ਹੁੰਦਾ, ਘਰੋਂ ਹੁੰਦਾ ਠੀਕ ਠਾਕ ਹੀ ਹਨਾ।
ਅੱਛਾ ਜੀ।
ਘਰੇ ਕੁਛ ਹੁੰਦਾ ਨਹੀਂ, ਮਤਲਬ ਖਾਣ ਅਮ, ਖੇ- ਖੇਤੀਬਾੜੀ ਵੀ ਕੋਈ ਹੈ ਨਹੀਂ ਉਹਦੀ, ਵਿਹਲਾ ਜਿਹਾ ਹੀ ਹੁੰਦਾ ਹਨਾ। ਤੇ ਘਰ ਵਾਲੀ ਨੂੰ ਕਹਿੰਦਾ ਵੀ ਐਂ ਕਰ, ਤੂੰ ਨਾ ਚਾਰ ਰੋਟੀਆਂ ਲਾ, ਮੈਂ ਰੋਟੀਆਂ ਨਾਲ ਲੈ ਜਾਂਦਾ, ਕਿਤੇ ਕੰਮ ਧੰਦਾ ਮਿਲਿਆ ਤੇ ਕਰਕੇ ਆਉਂਗਾ। ਉਹਨੇ ਚਾਰ ਰੋਟੀਆਂ ਲਾਤੀਆਂ, ਲੈ ਕੇ ਤੁਰਿਆ ਜਾਂਦਾ ਰੋਟੀਆਂ, ਤੁਰਿਆ ਜਾਂਦਾ ਤੁਰਿਆ ਜਾਂਦਾ। ਜਦੋਂ ਰਾਹ 'ਚ ਇੱਕ ਛਾਵੇਂ ਜਿਹੇ ਖੂਹ ਜਿਹਾ ਹੁੰਦਾ, ਉਹ ਖੂਹ ਦੀ ਮ- ਮਣ ਜੀ ਤੇ ਬਹਿ ਕੇ ਸੋਚਣ ਲੱਗ ਜਾਂਦਾ ਵੀ ਰੋਟੀਆਂ ਮੇਰੇ ਕੋਲ ਚਾਰ ਹੈ। ਕਹਿੰਦਾ ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ, ਚਾਰੇ ਹੀ ਖਾ ਜਾ।
ਅੱਛਾ ਜੀ।
ਬੈਠਾ ਬੈਠਾ ਇਹ ਸੋ- ਕਹਿੰਦਾ ਹੈ ਨਾ, ਤੇ ਉਹ ਖੂਹ ਆ ਜਿਹੜਾ ਜਿੱਥੇ ਬੈਠਾ ਹੁੰਦਾ, ਉਹਦੀ ਮੌਤ ਜਿਹਦੇ ਤੇ ਬੈਠਾ, ਉਹਦੇ ਵਿੱਚ ਰਹਿੰਦੀਆਂ ਚਾਰ ਭੂਤਾਂ।
ਅੱਛਾ ਜੀ।
ਉਹ ਭੂਤਾਂ ਨੇ ਸੋਚਿਆ ਵੀ ਅਸੀਂ ਚਾਰ ਆ, ਇਹ ਸਾਡੇ ਕੋਈ ਗੱਲ ਕਰਦਾ ਸ਼ਾਇਦ ਚਾਰ ਵਾਲੀ ਵੀ, ਹਾਂ ਵੀ ਹੈ, ਹਾਂ ਵੀ ਹਾਂ ਵੀ ਇਹ ਜਿਹਾ ਕਿਹੜਾ ਵੀ ਇਹ ਮਸੀਹ, ਹਾਂ ਮੁਸੀਬਤ ਦਾ ਮਾਰਿਆ ਬੰਦਾ।
ਅੱਛਾ ਜੀ, ਕਿਹੜੀ ਖਾਵਾਂ, ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ, ਚਾਰ ਖਾਵਾਂ। ਆ ਗਿਆ ਜਾ।
ਨਹੀਂ, ਉਹਨਾਂ ਨੂੰ ਸਮਝ ਤਾਂ ਲੱਗ ਗਈ ਸੀ ਵੀ ਇਹ ਮੁਸੀਬਤ ਦਾ ਮਾਰਿਆ ਬੰਦਾ, ਵੀ ਇਹ ਇਹ ਆਪਾਂ ਨੂੰ ਖਾ ਜਾਊ ਕਿਸੇ ਤਰੀਕੇ ਨਾਲ, ਇਸ ਹਿਸਾਬ ਨਾਲ ਤਾਂ।
ਹੂੰ ਹੂੰ।
ਉਹ ਕਹਿੰਦੀਆਂ ਵੀ ਜੇ ਤੈਨੂੰ ਕੋਈ ਚੀਜ਼ ਦੇ ਦਈਏ ਅਸੀਂ ਫੇਰ ਤਾਂ ਨਹੀਂ ਖਾਂਦਾ?
ਅੱਛਾ ਜੀ।
ਉਧਰੋਂ ਆਵਾਜ਼ ਆਈ ਖੂਹ ਚੋਂ।
ਹਾਂਜੀ।
ਉਹਨੇ ਦੇਖਿਆ ਆਵਾਜ਼ ਵਿੱਚੋਂ ਆਈ ਹੈ ਨਾ, ਤੇ ਉਹ ਕਹਿੰਦਾ ਨਹੀਂ, ਫੇਰ ਨਹੀਂ ਖਾਂਦਾ।
ਅੱਛਾ ਜੀ।
ਉਹਨੇ ਵੀ ਉਹਨਾਂ ਨੇ ਕਿਹਾ ਸੀ ਨਾ ਵੀ ਜੇ ਕੁਛ ਤੈਨੂੰ ਖਾਣ ਨੂੰ ਦੇ ਦਈਏ ਫੇਰ ਤਾਂ ਨਹੀਂ? ਕਹਿੰਦਾ ਨਹੀਂ, ਫੇਰ ਨਹੀਂ ਖਾਂਦਾ, ਫਿਰ ਮੈਂ ਉਹੀ ਖਾਊਂਗਾ ਜੋ ਤੁਸੀਂ ਖਾਣ ਨੂੰ ਦਿੰਦੇ।
ਅੱਛਾ ਜੀ।
ਉਹ ਕਹਿੰਦੀਆਂ ਫਿਰ ਆਹ ਇੱਕ ਸਾਡੇ ਕੋਲੇ ਪਤੀਲਾ,
ਅੱਛਾ ਜੀ।
ਵੀ ਜੇ ਤੈਨੂੰ ਕਹਿ ਦਾਂਗੇ ਕਰ ਕਰ ਪਤੀਲਾ ਸ਼ਰਦ ਪਲਾ ਤੇ ਪ੍ਰਸ਼ਾਦ ਨਾਲ ਭਰ ਜੂਗਾ।
ਅੱਛਾ ਜੀ।
ਹਾਂ, ਉਹ ਕਹਿੰਦਾ ਫਿਰ ਦੇ ਦਿਓ।
ਹੂੰ।
ਉਹਨੇ ਲੈ ਲਿਆ ਪਤੀਲਾ ਤੇ ਲੈ ਕੇ ਤੁਰਿਆ ਆਉਂਦਾ ਹਨਾ।
ਹਾਂਜੀ।
ਉਹਨੇ ਕਿਹਾ ਚੱਲ ਚੀਜ਼ ਵਧੀਆ ਮਿਲ ਗਈ, ਘਰੇ ਜਵਾਕਾਂ ਨੂੰ ਪ੍ਰਸ਼ਾਦ ਪ੍ਰਸ਼ੂਦ ਖਿਲਾਵਾਂਗੇ।
ਹਾਂਜੀ।
ਤੁਰਿਆ ਆਉਂਦਾ, ਰਾਹ ਰਾਹ 'ਚ ਉਹਨੂੰ ਥੋੜਾ ਹਨੇਰਾ ਹੋ ਜਾਂਦਾ ਵਾਪਸੀ ਤੇ।
ਅੱਛਾ ਜੀ।
ਹਨੇਰਾ ਹੋ ਜਾਂਦਾ ਰਾਹ 'ਚ, ਉਹਦੀ ਮਾਸੀ ਦਾ ਘਰ ਆਉਂਦਾ।
ਹੂੰ ਹੂੰ।
ਤਾਂ ਉਹਦੀ ਮਾਸੀ ਦੇ ਘਰੇ ਚਲਿਆ ਜਾਂਦਾ। ਤੇ ਮਾਸੀ ਨੂੰ ਜਦੋਂ ਸ਼ਾਮ ਜੀ ਹੁੰਦੀ ਹੈ, ਰੋਟੀ ਰਾਟੀ ਖਾਂਦੇ ਪੀਂਦੇ ਆ, ਤੇ ਉੱਧਰ ਮਾਸੀ ਮਾਸੀ ਦੇ ਮੁੰਡੇ ਆ ਜਾਂਦੇ ਕੰਮ ਕੁੰਮ ਤੋਂ, ਰੋਟੀ ਰਾਟੀ ਖਾਂਦੇ ਆ।
ਹਾਂਜੀ।
ਤੇ ਮਾਸੀ ਕਹਿੰਦੀ ਲਓ ਪੁੱਤ, ਤੁਸੀਂ ਬਾਹਰਲੇ ਘਰੇ ਪੈ ਜਾਓ ਉੱਧਰ, ਇੱਧਰ ਮੈਂ ਪੈ ਜਾਊਂਗਾ। ਉਹਨਾਂ ਦੇ ਘਰ ਨਾਲ ਹੀ ਦੂਜਾ ਘਰ ਹੁੰਦਾ। ਉਹ ਕਹਿੰਦੇ ਠੀਕ ਹੈ, ਜਾਣ ਲੱਗਦੇ ਆ। ਉਹ ਫਿਰ ਜਾਂਦਾ ਜਾਂਦਾ ਆਪਦੀ ਮਾਸੀ ਨੂੰ ਕਹਿੰਦਾ, ਮਾਸੀ ਤੇ ਆ ਪਤੀਲੇ ਨੂੰ ਐਂ ਨਾ ਕਹਦੀ ਕਰ ਕਰ ਪਤੀਲਾ ਸ਼ਰਤ ਵਾਲਾ।
ਅੱਛਾ।
ਉਹ ਕਹਿੰਦੀ ਨਾ ਪੁੱਤ, ਮੈਂ ਤੇਰੇ ਪਤੀਲੇ ਤੋਂ ਕੀ ਲੈਣਾ, ਤੂੰ ਆਪਦਾ ਪਤੀਲਾ ਇੱਥੇ ਰੱਖ ਦੇ, ਸਵੇਰੇ ਚੱਕ ਲਈ ਤਾਂ ਮੈਂ ਇਹ ਤੋਂ ਕੀ ਲੈਣਾ ਦੇਣਾ ਹਨਾ।
ਹਾਂਜੀ।
ਉਹ ਕਹਿੰਦਾ ਠੀਕ ਆ, ਜਾ ਕੇ ਪੈ ਗਏ ਦੂਜੇ ਘਰੇ। ਉਹ ਤਾਂ ਦੂਜੇ ਘਰੇ ਜਾ ਕੇ ਹਲੇ ਪਏ ਹੀ ਹੈ। ਉਹਨੇ ਕਿਹਾ ਇਹੋ ਜਿਹਾ ਪਤੀਲੇ 'ਚ ਕੀ ਹੈ, ਦੇਖੀਏ ਕਹਿ ਕੇ ਜਿਹੜਾ ਕਹਿੰਦਾ ਸੀ। ਉਹਨੇ ਚੱਕਿਆ ਪਤੀਲਾ, ਰੱਖ ਕੇ ਕਹਿੰਦੀ ਕਰ ਕਰ ਪਤੀਲਾ ਸ਼ਰਤ ਵਾਲਾ। ਉਹ ਕੜਾ- ਕੜਾਹ ਨਾਲ ਭਰ ਗਿਆ।
ਅੱਛਾ ਜੀ।
ਮਾਸੀ ਨੇ ਕਿਹਾ ਤਾਂ ਨਜ਼ਾਰਾ ਹੀ ਹੈ, ਮੌਜਾਂ ਹੀ ਵੱਜ ਗਈਆਂ ਹਨਾ, ਆਹ ਤਾਂ ਕੋਈ ਕਰਨਾ ਹੀ ਨਹੀਂ ਪੈਂਦਾ, ਕੜਾਹ ਬਣ ਜਾਂਦਾ ਹਨਾ।
ਹਾਂ। ਹਾਂ।
ਉਹਨੇ ਉਹ ਪਤੀਲਾ ਪਾਸੇ ਰੱਖ ਲਿਆ, ਉਹੋ ਜਿਹਾ ਪਤੀਲਾ ਰੱਖਤਾ ਉਹਨੇ ਜਿਹੜਾ ਸੀ ਕੋਲ।
ਅੱਛਾ ਜੀ।
ਉਹ ਸਵੇਰੇ ਉੱਠੇ, ਹੱਥ ਮੂੰਹ ਧੋਤਾ ਤੇ ਲੈ ਕਹਿੰਦਾ ਮਾਸੀ ਮੈਂ ਤਾਂ ਜਾਣਾ। ਕਹਿੰਦੀ ਲੈ ਪੁੱਤ ਤੂੰ ਕਿੱਥੇ ਜਾਣਾ? ਮਾਸੀ ਪਹਿਲਾਂ ਤਾਂ ਇੰਨਾ ਬੜਾ ਪੁੱਛਤਾਛ ਕਰਦੀ ਨਹੀਂ ਸੀ, ਉਹਨਾਂ ਨੇ ਕਿਹਾ ਚੰਗੀ ਚੀਜ਼ ਦੇ ਕੇ ਚੱਲਿਆ ਵੀ ਗਾਂਹ ਨੂੰ ਵੀ ਕਦੇ ਆਊ, ਚੱਲ ਪੁੱਛ ਕੇ ਹਨਾ। ਕਹਿੰਦੀ ਕੋਈ ਨਹੀਂ ਪੁੱਤ, ਤੂੰ ਚਾਹ ਪਾਣੀ ਪੀ ਕੇ ਜਾਈਂ, ਰੋਟੀ ਖਾ ਕੇ ਜਾਈਂ, ਇਹ ਕਰਕੇ ਜਾਈਂ, ਉਹ ਕਰਕੇ ਜਾਈਂ।
ਹਾਂਜੀ।
ਫਿਰ ਲੱਗਦੀ ਹੈ ਪਿਆਰ ਜਿਹਾ ਕਰਦੀ ਹੈ ਇੱਕ ਵਾਰ। ਤੇ ਚਾਹ ਚੂਹ ਪੀ ਕੇ ਫਿਰ ਆ ਜਾਂਦਾ, ਉਹ ਪਤੀਲਾ ਚੱਕ ਲਿਆਉਂਦਾ। ਜਦੋਂ ਪਤੀਲਾ ਲਈ ਆਉਂਦਾ, ਘਰ ਵਾਲੀ ਕਹਿੰਦੀ ਆਹ ਪਤੀਲਾ ਜਾ ਕੇ ਚੱਕੀ ਆਉਂਦੇ ਤੁਸੀਂ, ਚਾਰ ਕਿਤੇ ਕੰਮ ਕੁੰਮ ਕਰੇ ਆਉਂਦੇ, ਪੈਸੇ ਚਾਰ ਵੱਟ ਕੇ ਲਿਆਉਂਦੇ ਤੇ ਜਵਾਕਾਂ ਨੂੰ ਰੋਟੀ ਰਾਟੀ ਖਵਾਉਂਦੇ, ਆਟਾ ਲਿਆਉਂਦੇ ਹਨਾ, ਘਰੇ ਤਾਂ ਔਖਾ ਕੰਮ।
ਹਾਂਜੀ।
ਉਹ ਕਹਿੰਦਾ ਤੂੰ ਦੇਖ ਤਾਂ ਸਹੀ, ਧਰ ਕੇ ਪਤੀਲਾ। ਕਹਿੰਦਾ ਕਰ ਕਰ ਪਤੀਲਾ ਸ਼ਰਤ ਬੜਾ। ਹੁਣ ਉਹ ਪਤੀਲਾ ਹੋਵੇ ਤਾਂ ਕਰੇ, ਉਹ ਤਾਂ ਮਾਸੀ ਨੇ ਰੱਖ ਲਿਆ ਤੇ ਉਹ 'ਚ ਕੁਛ ਨਾ ਹੋਇਆ।
ਹਾਂਜੀ।
ਉਹਨੇ ਕਿਹਾ ਵੀ ਧੋਖਾ ਹੋ ਗਿਆ ਹਨਾ।
ਹਾਂਜੀ।
ਕਹਿੰਦਾ ਤੂੰ ਰੋਟੀਆਂ ਚਾਰ ਹੋਰ ਲਾ।
ਅੱਛਾ ਜੀ।
ਉਹਨੇ ਉਹ ਆਟਾ ਊਟਾ ਹੈ ਨਹੀਂ ਸੀ, ਚੱਲ ਗੁਆਂਢੀਆਂ ਦੇ ਮੰਗ ਕੇ ਲਿਆ ਕੇ ਲਾਤੀ। ਕਹਿੰਦਾ ਮੈਂ ਫਿਰ ਜਾਂਦਾ ਕਹਿੰਦੀ ਫਿਰ ਫਿਰ ਗਿਆ, ਫਿਰ ਤੁਰਿਆ ਜਾਂਦਾ ਉਸੇ ਖੂਹ ਤੇ ਫਿਰ ਬਹਿ ਗਿਆ ਜਾ ਕੇ।
ਹਾਂਜੀ।
ਕਹਿੰਦਾ ਉਵੇਂ ਫੇਰ ਕਹਿੰਦਾ ਕਹਿੰਦਾ ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ, ਚਾਰ ਹੀ ਖਾ ਜਾਂ।
ਹਾਂ।
ਉਹਨਾਂ ਨੇ ਕਹਿਤਾ ਫੇਰ ਆ ਗਿਆ ਹਨਾ।
ਹਾਂਜੀ।
ਵੀ ਕਹਿੰਦੀ ਫਿਰ ਇਹਦਾ ਮਤਲਬ ਇਹਦੇ ਨਾਲ ਧੋਖਾ ਹੋ ਗਿਆ ਕਿਤੇ ਹਨਾ। ਚਲੋ ਕਹਿੰਦੇ ਦੇਖਦੇ ਹਾਂ ਕੁਛ ਨਹੀਂ। ਇੱਕ ਵਾਰੀ ਉਹ ਕਹਿੰਦਾ, ਕਹਿੰਦੀਆਂ ਵੀ ਜੇ ਤੈਨੂੰ ਕੁਛ ਖਾਣ ਨੂੰ ਹੋਰ ਦੇ ਦਈਏ ਫਿਰ ਤਾਂ ਨਹੀਂ ਖਾਂਦਾ? ਕਹਿੰਦਾ ਨਹੀਂ, ਫੇਰ ਨਹੀਂ ਖਾਂਦਾ।
ਹਾਂਜੀ।
ਕਹਿੰਦੀਆਂ ਫਿਰ ਆ ਸਾਡੇ ਕੋਲ ਇੱਕ ਕੜਾਹੀ ਆ, ਜੇ ਇਹਨੂੰ ਕਹਿ ਦੇਂਗਾ ਕਰ ਕਰ ਕੜਾਹੀ ਆ, ਨਗਦ ਜਲੇਬੀ ਤੇ ਜਲੇਬੀਆਂ ਨਾਲ ਭਰ ਜੂ।
ਅੱਛਾ ਜੀ।
ਕਹਿੰਦਾ ਠੀਕ ਆ, ਚੱਲ ਮੈਂ ਜਲੇਬੀਆਂ ਖਾ ਲੂੰ। ਉਹ ਕੜਾਹੀ ਲੈ ਲੈਂਦਾ, ਮੁੜਿਆ ਆਉਂਦਾ। ਹੁਣ ਫੇਰ ਹਨੇਰਾ ਪੈ ਗਿਆ, ਆਉਂਦਾ ਫਿਰ ਮਾਸੀ ਕੋਲੇ ਚਲਿਆ ਗਿਆ।
ਮਾਸੀ। ਹਾਂਜੀ।
ਮਾਸੀ ਨੇ ਦੇਖਿਆ ਹੁਣ ਕੜਾਹੀ ਚੱਕਿਆ ਤਾਂ ਹੋਊ ਇਹ ਵੀ ਕੋਈ ਚੀਜ਼ ਵਧੀਆ ਆ, ਮੇਰਾ ਪੁੱਤ ਫਲਾਨਾ ਢਿਮਕਾ।
ਹਾਂ।
ਮਾਸੀ ਫਿਰ ਪੂਰੀ ਐ ਰਿਸਪੈਕਟ ਕਰਦੀ ਹੈ। ਤੇ ਉਧਰੋਂ ਸ਼ਾਮ ਨੂੰ ਮੁੰਡੇ ਆ ਜਾਂਦੇ ਆ, ਫਿਰ ਜਦੋਂ ਮਾਸੀ ਦੇ ਮੁੰਡੇ ਆ ਜਾਂਦੇ ਆ, ਉਹ ਤਾਂ ਤੁਹਾਡਾ ਭਰਾ ਆਇਆ ਹੈਂ, ਕੋਈ ਬੋਤਲ ਸ਼ੋਤਲ ਲਿਆਓ। ਉਹਨੇ ਦੇਖਿਆ ਹੁਣ ਮੁੱਕਤ ਵੱਧ ਗਈ, ਚੀਜ਼ਾਂ ਵਧੀਆ ਲੈ ਕੇ ਆਉਂਦਾ।
ਅੱਛਾ ਜੀ। ਹੂੰ।
ਤੇ ਪੈਗ ਪੁੱਗ ਲਾਉਂਦੇ ਆ, ਬੋਤਲ ਬਾਤਲ ਲਿਆਉਂਦੇ ਆ, ਪੀਂਦੇ ਆ। ਲਓ ਪੁੱਤ ਹੁਣ ਤੁਸੀਂ ਰੋਟੀ ਰਾਟੀ ਖਾ ਲਈ ਤਾਂ ਤੁਸੀਂ ਉੱਧਰ ਪੈ ਜਾਓ ਜਾ ਕੇ ਹਨਾ, ਬਾਹਰਲੇ ਘਰੇ।
ਹਾਂਜੀ।
ਮਾਸੀ ਕਹਿੰਦੀ, ਕਹਿੰਦਾ ਠੀਕ ਹੈ ਮਾਸੀ, ਅਸੀਂ ਤਾਂ ਉੱਧਰ ਪੈ ਜਾਂਦੇ ਹਾਂ। ਆਹ ਨਾ ਕੜਾਹੀ ਪਈ ਹੈ ਕਿਤੇ, ਇਹਨੂੰ ਐ ਨਾ ਕਹਿ ਕਰ ਕਰ ਕੜਾਹੀ ਨੋਟ ਜਲੇਬੀ।
ਅੱਛਾ ਜੀ।
ਉਹ ਕਹਿੰਦੀ ਨਾ ਪੁੱਤ, ਮੈਂ ਇਹ ਤੋਂ ਕੀ ਕਰਾਉਣਾ ਕੜਾਹੀ ਤੋਂ ਤੇਰੀ ਤੋਂ, ਇੱਥੇ ਪਈ ਆਪਦੀ ਲੈ ਜੀ ਸਵੇਰੇ।
ਹਾਂ।
ਉੱਧਰ ਜਾ ਕੇ ਪਏ। ਉਹਨੇ ਕਿਹਾ ਇਹ ਵੀ ਉਹੀ ਜਿਹੀ ਚੀਜ਼ ਹੋਣੀ ਆ ਪਤੀਲੇ ਵਰਗੀ। ਫਿਰ ਧਰੀ ਕੜਾਹੀ, ਕਹਿੰਦੀ ਕਰ ਕਰ ਕੜਾਹੀ ਨਗਦ ਜਲੇਬੀ।
ਹਾਂਜੀ।
ਉਹ ਜਲੇਬੀਆਂ ਨਾਲ ਭਰ ਗਈ।
ਅੱਛਾ ਜੀ।
ਮਾਸੀ ਨੇ ਕਿਹਾ ਤਾਂ ਨਜ਼ਾਰਾ ਹੀ ਆ ਹੈ। ਮਾਸੀ ਨੇ ਉਹ ਵੀ ਚੱਕ ਕੇ ਪਾਸੇ ਰੱਖ ਲਈ। ਉਹੋ ਜਿਹੀ ਕੜਾਹੀ ਹੋਰ ਰੱਖਤੀ ਰਾਤੋਂ ਰਾਤ ਲਿਆ ਕੇ ਲੱਭ ਲੁੱਭ ਕੇ ਕਿਧਰੋਂ ਹਨਾ।
ਅੱਛਾ ਜੀ। ਹਾਂ ਹਾਂ।
ਤੇ ਦਿਨ ਚੜ੍ਹਿਆ, ਲੈ ਮਾਸੀ ਮੈਂ ਚੱਲਿਆ।
ਹਾਂਜੀ।
ਕਹਿੰਦੀ ਤੂੰ ਪੁੱਤ ਕਿੱਥੇ ਚੱਲਿਆ? ਰੋਟੀ ਖਾ ਕੇ ਜਾਈਂ, ਮੈਂ ਪਰੌਂਠੇ ਬਣਾ ਕੇ ਦਿੰਨੀ ਆ ਤੈਨੂੰ, ਹੈਂ ਤੂੰ ਐਂ ਕਿਵੇਂ ਜਾਏਂਗਾ ਮੇਰਾ ਪੁੱਤ?
ਹੂੰ।
ਭਾਈ ਕਹਿੰਦਾ ਚਲੋ ਠੀਕ ਹੈ, ਰੋਟੀ ਰਾਟੀ ਖਾ ਕੇ ਆਉਂਦਾ। ਆਉਣ ਲੱਗਿਆ ਫਿਰ ਉਹ ਕੜਾਹੀ ਚੱਕ ਲਿਆਉਂਦਾ। ਹੁਣ ਜਦੋਂ ਕੜਾਹੀ ਲੈ ਕੇ ਆਉਂਦਾ, ਘਰ ਵਾਲੇ ਕਹਿੰਦੇ ਲੈ ਹੁਣ ਕੜਾਹੀਆਂ ਚੱਕੀ ਆਉਂਦਾ।
ਅੱਛਾ ਜੀ।
ਤੈਨੂੰ ਪਤਾ ਹੈ ਕਹਿੰਦੀ ਘਰੇ ਕੁਝ ਖਾਣ ਨੂੰ ਨਹੀਂ, ਪੀਣ ਨੂੰ ਨਹੀਂ, ਤੂੰ ਚਾਰ ਪੈਸੇ ਕਮਾ ਲਿਆ ਕਿਤੋਂ, ਆਹ ਪਤਾ ਨਹੀਂ ਕਿਹੜੀਆਂ ਕੜਾਹੀਆਂ ਕੜੂਹੀਆਂ ਦੇ ਚੱਕਰਾਂ 'ਚ ਪਿਆ ਫਿਰਦਾ ਕਹਿੰਦੀ।
ਹਾਂਜੀ।
ਕਹਿੰਦਾ ਤੂੰ ਦੇਖ ਤਾਂ ਸਹੀ, ਧਰ ਕੇ ਕੜਾਹੀ ਕਹਿੰਦਾ ਕਰ ਕਰ ਕੜਾਹੀ ਨੁਕਦੀ ਜਲੇਬੀ। ਉਹ ਹੁਣ ਉਹ ਕੜਾਹੀ ਹੋਵੇ ਤਾਂ ਕਰੇ, ਤਾਂ ਮਾਸੀ ਨੇ ਫੇਰ ਬਦਲਤੀ ਸੀ।
ਫੇਰ ਬਦਲਦੀ।
ਫੇਰ ਝੱਕ ਵੀ ਇਹ ਤਾਂ ਕੁਛ ਨਹੀਂ ਬਣਿਆ ਹਨਾ। ਕਹਿੰਦੀ ਲੈ ਇਹ 'ਚ ਕੀ ਹੋਣਾ ਸੀਗਾ, ਘਰ ਵਾਲੀ ਕਹਿੰਦੀ। ਕਹਿੰਦਾ ਤੂੰ ਐਂ ਕਰ, ਰੋਟੀਆਂ ਚਾਰ ਹੋਰ ਲਾ। ਉਹਨੇ ਫੇਰ ਚਾਰ ਰੋਟੀਆਂ ਲਾਈਆਂ
ਹਾਂਜੀ।
ਤੇ ਜਾ ਗਿਆ, ਫਿਰ ਤੁਰਿਆ ਜਾਂਦਾ, ਫਿਰ ਉਸੇ ਖੂਹ ਦੀ ਮਣ ਤੇ ਜਾ ਕੇ ਬਹਿ ਗਿਆ।
ਹਾਂਜੀ।
ਤੇ ਕਹਿੰਦਾ ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ, ਚਾਰੇ ਖਾ ਜਾ।
ਹਾਂ।
ਭੂਤਾਂ ਨੇ ਸੋਚਿਆ ਫੇਰ ਯਾਰ ਇਹ ਤਾਂ ਫੇਰ ਪੰਗਾ ਪੈ ਗਿਆ ਹਨਾ। ਫੇਰ ਹਾਂ, ਕਹਿੰਦੀਆਂ ਛੱਡਦਾ ਨਹੀਂ ਤੂੰ ਸਾਨੂੰ?
ਫੇਰ ਆ ਗਿਆ।
ਉਹ ਕਹਿੰਦਾ ਨਾ, ਭੁੱਖ ਲੱਗਿਆ, ਛੱਡਦਾ ਨਹੀਂ ਕਹਿੰਦਾ।
ਹਾਂ।
ਕਹਿੰਦੀਆਂ ਫਿਰ ਸਾਡੇ ਕੋਲੇ ਹੋਰ ਤਾਂ ਕੁਛ ਹੈ ਨਹੀਂ, ਸਾਡੇ ਕੋਲ ਇੱਕ ਬੱਕਰੀ ਆ, ਜੇ ਤੈਨੂੰ ਕਹਿ ਦੇਂਗਾ ਕਰ ਕਰ ਬੱਕਰੀ ਸੋਨੇ ਦੀਆਂ ਮੀਂਗਣਾ, ਪਿੱਛੇ ਕੋਰਾ ਕੁੱਜਾ ਧਰਦੀ ਤੇ ਧਰ ਕੇ ਕਹਿੰਦੀ ਕਰ ਕਰ ਬੱਕਰੀ ਸੋਨੇ ਦੀਆਂ ਮੀਂਗਣਾ, ਤੇ ਕੋਰਾ ਕੁੱਜਾ ਤੇਰਾ ਸੋਨੇ ਦੀਆਂ ਮੀਂਗਣਾ ਨਾਲ ਭਰ ਦੂ,
ਹਾਂ। ਅੱਛਾ ਜੀ।
ਤੇ ਤੂੰ ਸੋਨਾ ਵੇਚ ਕੇ ਜੋ ਮਰਜ਼ੀ ਲੈ ਕੇ ਖਾਈ ਜਾਈਂ। ਕਹਿੰਦੀ ਉਹ ਕਹਿੰਦਾ ਚੱਲ ਠੀਕ ਹੈ, ਇਹ ਦੇ ਦੋ।
ਹਾਂਜੀ। ਹੂੰ।
ਬੱਕਰੀ ਲਿਆਉਂਦਾ ਹਨਾ। ਹੁਣ ਆਉਂਦਾ ਹੁੰਦਾ ਫੇਰ ਹਨੇਰਾ ਹੋ ਗਿਆ ਰਾਹ 'ਚ, ਫੇਰ ਮਾਸੀ ਦੇ ਘਰੇ।
ਮਾਸੀ ਦੇ ਘਰੇ। ਹਾਂ।
ਮਾਸੀ ਨੇ ਕਿਹਾ ਹੁਣ ਬੱਕਰੀ ਲਈ ਜਾਂਦਾ ਹੈ ਤਾਂ ਕੋਈ ਹੁਣ ਵੀ ਕੋਈ ਨੁਕਤਾ ਚੀਨੀ ਤਾਂ ਹੋਊ ਬੱਕਰੀ 'ਚ।
ਬਿਲਕੁਲ।
ਹਾਂ, ਤੇ ਮਾਸੀ ਫੇਰ ਆਇਆ, ਮੇਰਾ ਪੁੱਤ, ਮੇਰਾ ਪੁੱਤ ਹੁਣ ਬਹੁਤ ਸਿਆਣਾ ਸਿਆਣਾ ਪੁੱਤ ਆ, ਪੂਰੀ ਸੇਵਾ ਕਰਦੀ ਹੈ ਨਾ।
ਸੇਵਾ ਕਰਨ ਲੱਗ ਗਈ।
ਤੇ ਫਿਰ ਮੁੰਡੇ ਬਾਹਰੋਂ ਬੂਹਰੋਂ ਆਉਂਦੇ, ਪੈਗ ਪੁੱਗ ਲਾਉਂਦੇ, ਰੋਟੀ ਰੋਟੀ ਪੂਰੀ ਵਧੀਆ ਬਣਾ ਕੇ ਖਵਾਉਂਦੀ ਹੈ, ਮੀਟ ਮੂਟ ਵੀ ਖਵਾਉਂਦੇ ਆ ਨਾਲ ਹਨਾ।
ਹਾਂਜੀ।
ਪੂਰੀ ਸੇਵਾ ਕਰਦਾ ਵੀ ਆਇਆ ਕਰੇ, ਚੰਗੀ ਗੱਲ ਹੈ, ਕੁਛ ਨਾ ਕੁਛ ਦੇ ਕੇ ਹੀ ਜਾਂਦਾ। ਤੇ ਰੋਟੀ ਰਾਟੀ ਖਾਧੀ, ਲਓ ਪੁੱਤ ਤੁਸੀਂ ਉੱਧਰ ਪੈ ਜਾਓ, ਮਾਸੀ ਕਹਿੰਦੀ। ਉਹ ਕਹਿੰਦਾ ਠੀਕ ਹੈ ਮਾਸੀ, ਅਸੀਂ ਤਾਂ ਉੱਧਰ ਪੈ ਜਾਂਦੇ ਹਾਂ। ਕਹਿੰਦਾ ਮਾਸੀ ਕਿਤੇ ਬੱਕਰੀ ਨੂੰ ਐ ਨਾ ਕਹਿ ਕਰ ਕਰ ਬੱਕਰੀ ਸੋਨੇ ਦੀਆਂ ਮਿੰਗਣਾ, ਨਾਲੇ ਇਹਦੇ ਮਗਰ ਕੁੱਜਾ ਨਾ ਧਰੀ ਕਹਿੰਦਾ।
ਅੱਛਾ ਜੀ।
ਉਹ ਕਹਿੰਦੀ ਨਾ ਨਾ ਪੁੱਤ, ਤੇਰੀ ਇੱਥੇ ਖੜੀ ਆਪਦੀ, ਇੱਥੋਂ ਲੈ ਜੀ ਹਨਾ। ਉਹ ਕਹਿੰਦਾ ਕੋਈ ਨਹੀਂ, ਜਾ ਕੇ ਪੈ ਗਏ। ਮਾਸੀ ਨੂੰ ਕਿੱਥੇ ਚੈਨ, ਮਾਸੀ ਨੇ ਲਿਆਂਦਾ ਕੋਰਾ ਕੁੱਜਾ ਲੱਭ ਕੇ ਫਟਾਫਟ ਪਿੱਛੇ ਧਰ ਕੇ ਕਹਿੰਦੀ ਕਰ ਕਰ ਬੱਕਰੀ ਸੋਨੇ ਦੀਆਂ ਮਿੰਗਣਾ,
ਹਾਂਜੀ।
ਤੇ ਉਹਨੇ ਭਰਤਾ ਸੋਨੇ ਦੀਆਂ ਮਿੰਗਣਾ। ਮਾਸੀ ਤਾਂ ਮਾਰੇ ਪੁੱਠੀਆਂ ਛਾਲਾਂ ਵੀ ਨਜ਼ਾਰਾ ਹੀ ਵੱਜ ਗਿਆ, ਗੋਲਡਾ ਕੁੱਜਾ ਗੋਲਡ ਦੀਆਂ ਮਿੰਗਣਾ ਦਾ ਆ ਗਿਆ ਨਾ।
ਓਏ ਹੋਏ।
ਤੇ ਮਾਸੀ ਨੇ ਤਾਂ ਰਾਤੋਂ ਰਾਤ ਕਰ ਘੁਰ ਕੇ ਉਹੋ ਜਿਹੀ ਬੱਕਰੀ ਲਿਆਂਦੀ ਲੱਭ ਕੇ ਪਹਿਲਾਂ ਤਾਂ ਹੋਰ, ਉਹ ਬੱਕਰੀ ਪਾਸੇ ਬੰਨੀ, ਕੁੱਜਾ ਕੱਜਾ ਲੁਕੋਇਆ ਸਭ ਕੁਛ।
ਹਾਂਜੀ। ਹਾਂ।
ਦਿਨ ਚੜ੍ਹਦੇ ਨੂੰ ਨਿਬੇੜਤਾ ਕੰਮ ਮਾਸੀ ਨੇ। ਤੇ ਜਦੋਂ ਉੱਠੇ, ਚਾਹ ਪਾਣੀ ਪੀਤਾ, ਲਓ ਮਾਸੀ ਮੈਂ ਚੱਲਿਆ। ਨਾ ਪੁੱਤ, ਰੋਟੀ ਰਾਟੀ ਖਾ ਕੇ ਜਾਈਂ ਸਭ ਕੁਛ। ਰੋਟੀ ਰਾਟੀ ਖਵਾ ਕੇ ਭੇਜਿਆ।
ਹੂੰ।
ਹੁਣ ਉਹ ਦੂਜੀ ਬੱਕਰੀ ਫੇਰ ਲਈ ਆਉਂਦਾ ਘਰੇ।
ਹਾਂ।
ਜਦੋਂ ਬੱਕਰੀ ਲਿਆਇਆ ਘਰੇ, ਘਰ ਵਾਲੀ ਕਹਿੰਦੀ ਲੈ ਹੁਣ ਬੱਕਰੀਆਂ ਖਰੀਦੀ ਆਉਂਦਾ। ਉਹਨੇ ਸੋਚਿਆ ਚੱਲ ਕੋਈ ਨਹੀਂ, ਹੁਣ ਬੱਕਰੀ ਬੁੱਕਰੀ ਵੇਚ ਕੇ ਆ ਭਾਂਡੇ ਜਿਹੜੇ ਲਿਆਏ ਵੇਚ ਕੇ ਚੱਲ ਆਟਾ ਲਿਆਵਾਂਗੇ, ਹੋਰ ਕੀ ਹੈ ਨਾ।
ਅੱਛਾ ਜੀ। ਬਿਲਕੁਲ।
ਤੇ ਕਹਿੰਦਾ ਤੂੰ ਦੇਖ ਤਾਂ ਸਹੀ, ਕੁੱਜਾ ਲਿਆ। ਉਹਨੇ ਕੁੱਜਾ ਲਿਆਂਦਾ, ਧਰ ਕੇ ਕਹਿੰਦਾ ਕਰ ਕਰ ਬੱਕਰੀ ਸੋਨੇ ਦੀਆਂ ਮਿੰਗਣਾ।
ਹੂੰ।
ਉਹ ਹੁਣ ਉਹ ਬੱਕਰੀ ਹੋਵੇ ਤਾਂ ਸੋਨੇ ਦੀਆਂ ਕਰੇ, ਉਹ ਤਾਂ ਦੂਜੀਆਂ ਨੇ ਭਰਤਾ।
ਉਹ ਗਿਆ, ਲੈ ਲੈ ਕਹਿੰਦੀ ਸੋਨੇ ਦੀਆਂ ਮੀਂਗਣਾ ਚੱਕ ਲਾ। ਘਰ ਵਾਲੀ ਉਹਦੇ ਮਗਰ ਪੈ ਗਈ ਨਾ।
ਹਾਂ।
ਉਹ ਕਹਿੰਦਾ ਹੁਣ ਤਾਂ ਸਾਡਾ ਧੋਖਾ ਹੀ ਹੈ ਹਨਾ। ਕਹਿੰਦਾ ਇੱਕ ਗੇੜਾ ਹੋਰ ਮਾਰ ਕੇ ਦੇਖਦਾ, ਚਲ ਹੁਣ ਲਾਸਟ ਆ, ਕਹਿੰਦਾ ਇੱਕ ਟਰਾਈ ਕਰਨੀ ਕਰਨੀ ਹੈ ਕਹਿੰਦਾ।
ਹਾਂ। ਅੱਛਾ ਜੀ।
ਉਹ ਕਹਿੰਦੀ ਚੰਗਾ। ਚਾਰ ਰੋਟੀਆਂ ਫਿਰ ਲਾਹ ਕੇ ਲੈ ਗਿਆ। ਕਹਿੰਦਾ ਹੁਣ ਇੱਕ ਵਾਰੀ ਦੇਖ ਲੈਂਦੇ ਗੇੜਾ ਮਾਰ ਕੇ, ਲਾਸਟ ਹੀ ਹੈ।
ਹਾਂ।
ਚਲਾ ਗਿਆ ਉਸੇ ਕੂਹਣ ਦੀ ਨੌ ਤੇ। ਕਹਿੰਦਾ ਇੱਕ ਖਾਵਾਂ, ਦੋ ਖਾਵਾਂ, ਤਿੰਨ ਖਾਵਾਂ, ਚਾਰੇ ਖਾ ਜਾ।
ਅੱਛਾ ਜੀ।
ਉਹ ਭੂਤਾਂ ਨੇ ਸੋਚਿਆ ਵੀ ਇਹਨੂੰ ਇੰਨਾ ਕੁਛ ਦੇਤਾ, ਫੇਰ ਬਾਰ-ਬਾਰ ਆਉਂਦਾ, ਇਹਦਾ ਮਤਲਬ ਇਹਨੂੰ ਮਿਲਿਆ ਨਹੀਂ।
ਹਾਂ।
ਜੇ ਇੰਨਾ ਕੁਛ ਹੁਣ ਇਹਨੇ ਸੋਨੇ ਦੀਆਂ ਮੀਂਗਣਾਂ ਨਾਲ ਵੀ ਨਹੀਂ ਰੱਜਿਆ, ਜਲੇਬੀਆਂ ਵਾਲੀ ਕੜਾਹੀ ਦੇਤੀ, ਪ੍ਰਸ਼ਾਦ ਵਾਲਾ ਪਤੀਲਾ ਦੇਤਾ, ਰੱਜਿਆ ਨਹੀਂ, ਇਹਦਾ ਮਤਲਬ ਇਹ ਕਿਤੇ ਇਹਦੇ ਨਾਲ ਧੋਖਾ ਹੁੰਦਾ ਹੈ ਨਾ, ਇਹਨੂੰ ਕੋਈ ਹੋਰ ਹੀ ਲੈ ਜਾਂਦਾ ਸਮਾਨ ਆਪਣਾ, ਇਹ ਰਾਹ 'ਚ ਹੀ ਰਹਿ ਰੂ ਜਾਂਦਾ।
ਹਾਂਜੀ। ਹਾਂਜੀ।
ਉਹਨਾਂ ਨੂੰ ਪਤਾ ਲੱਗ ਗਿਆ ਭੂਤਾਂ ਨੂੰ।
ਅੱਛਾ ਜੀ।
ਉਹ ਕਹਿੰਦੀਆਂ ਵੀ ਹੁਣ ਸਾਡੇ ਕੋਲ ਖਾਣ ਪੀਣ ਵਾਲੀ ਚੀਜ਼ ਤਾਂ ਹੈ ਨਹੀਂ ਹੋਰ, ਸਾਡੇ ਕੋਲ ਇਹ ਇੱਕ ਡੰਡਾ ਹੈ, ਇੱਕ ਰੱਸੀ ਹੈ।
ਹਾਂਜੀ। ਹਾਂਜੀ।
ਜੇ ਤੂੰ ਉਹਨੂੰ ਕਹਿ ਦੇਂਗਾ ਨਰੜ ਸੁੱਬੀ ਲੱਗੇ ਡੰਡਾ, ਤਾਂ ਇਹ ਜਿਹੜੀ ਰੱਸੀ ਨੇ ਬੰਦੇ ਨਰੜ ਲੈਣੇ, ਭਾਵੇਂ ਬੰਦੇ ਕਿੰਨੇ ਵੀ ਹੋਣ,
ਅੱਛਾ ਜੀ।
ਚਾਹੇ ਦਸ ਬੰਦੇ ਆ, ਚਾਹੇ ਦੋ ਬੰਦੇ, ਚਾਹੇ ਇੱਕ ਬੰਦਾ, ਰੱਸੀ ਨੇ ਉਹਨਾਂ ਨੂੰ ਲਪੇਟ ਲੈਣਾ, ਬੰਨ੍ਹ ਲੈਣਾ, ਚਾਹੇ ਫੌਜ ਆ ਪੂਰੀ, ਚਾਹੇ ਕਿਸੇ ਰਾਜੇ ਦੀ ਫੌਜ ਆ, ਉਹਨੂੰ ਵੀ ਇਹ ਬੰਨ੍ਹ ਲੈਣਗੀਆਂ, ਤੇ ਡੰਡੇ ਨੇ ਸਭ ਦੀ ਪਰੇਡ ਕਰ ਦੇਣੀ ਕਹਿੰਦੀ।
ਅੱਛਾ ਜੀ। ਅੱਛਾ। ਅੱਛਾ ਜੀ।
ਤੇ ਇਹੀ ਹੈ ਸਾਡੇ ਕੋਲ, ਇਹ ਲਿਆ, ਪਰ ਇੱਕ ਗੱਲ ਆ ਤੇਰੇ ਨਾਲ ਸਾਡੀ ਸ਼ਰਤ ਆ, ਕਹਿੰਦੀ ਹੁਣ ਇਹ ਲਾਸਟ ਤੈਨੂੰ ਗਾਂਹ ਨੂੰ ਨਹੀਂ ਦੇ ਸਕਦੀਆਂ ਕੁਛ, ਵੀ ਜਿੱਥੋਂ ਜਿੱਥੋਂ ਦੀ ਤੂੰ ਅੱਗੇ ਜਾਣਾ ਵਾਪਸ ਉੱਥੋਂ ਉੱਥੋਂ ਦੀ ਜਾਣਾ, ਉਸੇ ਰਸਤੇ ਜਾਣਾ, ਉੱਥੇ ਜਿਵੇਂ ਖੜਦਾ ਉਵੇਂ ਹੀ ਖੜ ਕੇ ਜਾਣਾ, ਉੱਥੇ ਹੀ ਜਿੱਥੇ ਰਹਿਣਾ ਰਾਤ ਨੂੰ ਰਹਿ ਕੇ ਜਾਣਾ।
ਰਹਿ ਕੇ ਜਾਣਾ, ਹਾਂ।
ਉਹ ਕਹਿੰਦਾ ਠੀਕ ਹੈ, ਉਵੇਂ ਜਿਵੇਂ ਹੀ ਕਰਕੇ ਜਾਣਾ, ਜੋ ਕਿਸੇ ਨੂੰ ਬੋਲਦਾ ਉਵੇਂ ਹੀ ਬੋਲਣਾ। ਉਹ ਕਹਿੰਦਾ ਕਹਿੰਦਾ ਠੀਕ ਹੈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਇਹਦੇ ਨਾਲ ਧੋਖਾ ਦਾ ਤਾਂ ਆਹ ਡੰਡਾ ਲੋਟ ਕਰੂ ਉਹਨੂੰ।
ਹਾਂ।
ਤੇ ਉਹ ਚਲਿਆ ਜਾਂਦਾ ਮਾਸੀ ਦੇ ਘਰੇ। ਮਾਸੀ ਨੇ ਦੇਖਿਆ ਵੀ ਇਹ ਕੀ ਤਾਂ ਕੋਈ ਅਜਨਬੀ ਜਿਹੀ ਚੀਜ਼ ਹੋਰ ਹੀ ਲਈ ਫਿਰਦਾ, ਰੱਸਾ ਤੇ ਡੰਡਾ ਜਿਹਾ ਹਨਾ, ਚੱਲ ਦੇਖਦੇ ਹਾਂ ਕੀ ਆ।
ਹਾਂਜੀ।
ਹੁਣ ਚਾਹ ਪਾਣੀ ਪੀਤਾ, ਦਾਰੂ ਦੂਰੂ ਪਲਾਈ, ਮੀਟ ਮਾਟ ਖਿਲਾਇਆ ਉਹਨੂੰ ਪੂਰਾ, ਤੇ ਰੋਟੀ ਰਾਟੀ ਖਾਧੀ। ਤੇ ਕਹਿੰਦੇ ਲਓ ਪੁੱਤ ਤੁਸੀਂ ਪੈ ਜਾਓ ਬਾਹਰਲੇ ਘਰੇ। ਉਹ ਬਾਹਰਲੇ ਘਰੇ ਜਾਣ ਲੱਗੇ, ਕਹਿੰਦਾ ਲੈ ਮਾਸੀ ਕਿਤੇ ਆਹ ਨਾ ਡੰਡਾ ਤੇ ਰੱਸੀ ਪਈ ਆ, ਇਹਨੂੰ ਐ ਨਾ ਕਹੀਂ ਨਾਲ ਸੁੱਬੀ ਲੱਗੇ ਡੰਡਾ। ਨਹੀਂ ਨਾ ਪੁੱਤ ਤੇਰਾ ਇੱਥੇ ਪਿਆ, ਮੈਂ ਕੀ ਲੈਣਾ।
ਹਾਂਜੀ।
ਹੁਣ ਉਹ ਭੂਤਾਂ ਨੇ ਉਹ ਡੰਡੇ ਨੂੰ ਸਿਖਾਇਆ ਸੀ ਵੀ ਤੈਨੂੰ ਕੁਛ ਨਹੀਂ ਕਹਿਣਗੇ, ਹੋਰ ਸਭ ਨੂੰ ਲਪੇਟ ਲਓ ਜਿਹੜਾ ਬੰਦਾ ਹੋਇਆ,
ਹਾਂਜੀ। ਅੱਛਾ ਜੀ।
ਜਾਂ ਤੇਰੇ ਘਰ ਦੇ ਨੂੰ ਕੁਛ ਨਹੀਂ ਕਹਿਣਗੇ।
ਹਾਂ।
ਤੇ ਉਹ ਹੁਣ ਰੱਖ ਗਿਆ। ਮਾਸੀ ਨੇ ਸੋਚਿਆ ਚਲੇ ਗਏ ਉੱਧਰ, ਜਦੋਂ ਜਾ ਕੇ ਪਏ ਹਲੇ ਪਏ ਮਾੜਾ ਜਿਹਾ, ਮਾਸੀ ਨੂੰ ਤਾਂ ਤਲੋ ਮਸੀ ਲੱਗੀ ਸੀ ਵੀ ਦੇਖਾਂ ਇਹ ਤੋਂ ਕੀ ਬਣਦਾ ਹਨਾ।
ਹਾਂਜੀ।
ਉਹਨੇ ਤਾਂ ਕਹਿ ਤਾ ਨਰੜ ਸੂਬੀ ਲੱਗੇ ਡੰਡਾ। ਮਾਸੀ ਲਪੇਟ ਲਈ ਰੱਸੀ ਨੇ, ਡੰਡਾ ਥੈੜ, ਕਦੇ ਮੋਰਾਂ 'ਚ, ਕਦੇ ਢੂਹੇ 'ਚ, ਕਦੇ ਪਿਛਵਾੜੇ ਤੇ, ਕਦੇ ਗੱਟਿਆਂ ਤੇ ਹਨਾ।
<laughs> ਹਾਂਜੀ।
ਉਹ ਤਾਂ ਮਸ਼ੀਨ ਵਾਂਗੂ ਚੱਲੀ ਜਾਂਦਾ ਡੰਡਾ, ਠਾ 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 ਠਾ। ਤੇ ਮਾਸੀ ਦੀਆਂ ਪੈਂਦੀਆਂ ਚੀਕਾਂ ਚੀਕਾਂ, ਰੌਲਾ, ਮਾਸੀ ਛੁਡਾ ਲਓ, ਬਚਾ ਲਓ, ਇਹ ਮਰ ਗਈ, ਫਲਾਨਾ ਢਿਉਂਕਾ ਲੜਦੀ ਹਨਾ।
ਹਾਂ, ਔਰ
ਉਹ ਉਹ ਹੁਣ ਉਹ ਕਿੱਥੇ ਹਟਦਾ, ਉਹ ਤਾਂ ਉਹ ਤਾਂ ਚੱਲਣਾ ਹੀ ਹੈ ਜਿੰਨੀ ਦੇਰ ਉਹਨੂੰ ਰੋਕਦੇ ਨਹੀਂ ਸੀ।
ਹਾਂਜੀ। ਹਾਂ। ਬਿਲਕੁਲ।
ਤੇ ਉਹਨੂੰ ਉਹਨਾਂ ਨੇ ਦੱਸ ਕੇ ਭੇਜਿਆ ਵੀ ਜਦੋਂ ਇਹਨੇ ਕਹਿੰਦੇ ਬਸ਼ਕਾਰ ਦੇਣਾ, ਜਿਵੇਂ ਬਲਦਾਂ ਨੂੰ ਰੋਕ ਦਿੰਦੇ ਆ, ਬਸ ਬਸ ਕਰਕੇ ਹਨਾ, ਇਹ ਕਹਿ ਕੇ ਇਹ ਰੁਕ ਜੂ, ਹਾਂ ਰੁਕ ਜੂਗਾ ਹਨਾ, ਉਹਨੂੰ ਸਮਝਾ ਕੇ ਭੇਜਿਆ ਸੀ।
ਅੱਛਾ ਜੀ।
ਹੁਣ ਹੋਰ ਕਿਸੇ ਨੂੰ ਪਤਾ ਨਾ ਰੁਕੂਗਾ ਕਿਵੇਂ, ਇਕੱਠ ਹੋ ਗਿਆ ਪੂਰਾ, ਰੋਕਣਾ ਕਿਸੇ ਨੂੰ ਆਵੇ ਨਾ, ਤੇ ਜਿਹੜਾ ਕੋਈ ਉਹਦੇ ਨੇੜੇ ਜਾਵੇ ਉਹਨੂੰ ਵਿੱਚ ਲਪੇਟ ਲੇ।
ਹਾਂਜੀ। ਹਾਂ।
ਸਾਰਿਆਂ ਦੀ ਪਰੇਡ ਕਰੀ ਜਾਏ।
ਹਾਂ, ਤੇ ਚੀਕਰ ਰੌਲੀ ਪੈ ਗਈ ਜਦੋਂ, ਤੇ ਮਾਸ ਉਧਰੋਂ ਉਹ ਵੀ ਉੱਠ ਕੇ ਆ ਗਏ, ਉਹਨਾਂ ਤੱਕ ਵੀ ਬਾਜਾਂ ਚਲੇ ਗਈਆਂ ਬਾਹਰਲੇ ਘਰੇ।
ਹਾਂਜੀ।
ਜਦੋਂ ਆਏ ਉਹਨੇ ਦੇਖਿਆ ਵੀ ਮਾਸੀ ਤਾਂ ਲਪੇਟੀ ਪਈ ਆ ਨਾਲ ਸੁੱਬੀ ਨੇ, ਹਨਾ। ਉਧਰ ਮਾਸੀ ਦੇ ਮੁੰਡੇ ਕਹਿੰਦੇ ਇਹ ਕੀ ਹੋ ਗਿਆ? ਤੇ ਮਾਸੀ ਦੇ ਮੁੰਡੇ ਨੇੜੇ ਹਟਾਉਣ ਨੂੰ ਪਏ, ਵਿੱਚੇ ਉਹ ਲਪੇਟ ਲਏ।
ਓਏ ਹੋਏ।
ਮਾਸੀ ਦੂਰੋਂ ਹੀ ਉਹਨੂੰ ਕਹੀ ਬਚਾ ਲਾ ਪੁੱਤ, ਬਚਾ ਲਾ, ਬਚਾ ਲਾ।
ਹਾਂ
ਕਹਿੰਦਾ ਮੇਰਾ ਸਮਾਨ ਦੱਸ ਕਿੱਥੇ ਆ, ਹੈਂ?
ਹਾਂ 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 ਹਾਂ।
ਉਹਨਾਂ ਨੇ ਭੂਤਾਂ ਨੇ ਦੱਸਿਆ ਹੋਣਾ ਸੀ ਤੇਰੇ ਨਾਲ ਧੋਖਾ ਹੁੰਦਾ ਵੀ ਤੂੰ ਇੱਥੇ ਪੁੱਛੀ ਜਿੱਥੋਂ ਇਹ ਹੋਇਆ ਸਮਾਨ।
ਹਾਂਜੀ।
ਉਹ ਕਹਿੰਦਾ ਚੰਗਾ। ਤੇ ਕਹਿੰਦਾ ਮੇਰਾ ਸਮਾਨ ਦੱਸ ਕਿੱਥੇ ਆ? ਕਹਿੰਦੀ ਪੁੱਤ ਤੇਰਾ ਪਤੀਲਾ ਉਹ ਪਿਆ ਅੰਦਰ ਭਾਂਡਿਆਂ ਦੇ ਨਾਲ ਪਰਲੇ ਖੁੰਝੇ ਪਿਆ, ਕੜਾਹੀ ਤੇਰੀ ਪੜਛੱਤੀ ਤੇ ਪਈ ਆ, ਬੱਕਰੀ ਪਿਛਲੇ ਘਰੇ ਬੰਨੀ ਹੋਈ ਆ।
ਅੱਛਾ ਜੀ।
ਹਾਂ, ਸਾਰਾ ਕੁਝ ਫਟਾਫਟ ਬੋਲ ਪਈ ਮਾਸੀ ਦੇ ਤਾ ਸਾਰਾ ਕੁਝ।
ਹਾਂ।
ਹੁਣ ਕੱਢ ਲਿਆ। ਕਹਿੰਦਾ ਫਿਰ ਉਹਨੇ ਕਹਿਤਾ ਬਸ ਰੁਕ ਗਿਆ, ਨਾਰੜ ਸੁੱਬੀ ਲੱਗੇ ਡੰਡਾ ਰੁਕ ਗਿਆ, ਸਾਰੇ ਛੱਡ ਤੇ।
ਹਾਂਜੀ।
ਮਾਸੀ ਮੁੜ ਕੇ ਪੈਰੀਂ ਪੈਂਦੇ ਫਿਰ ਪੁੱਤ ਤੂੰ ਬਚਾ ਲਿਆ ਮੈਨੂੰ ਪੁੱਤ। ਸਾਰਾ ਕੁਝ ਇਕੱਠਾ ਕੀਤਾ ਤੇ ਆ ਗਿਆ ਘਰ ਨੂੰ।
ਹਾਂਜੀ।
ਘਰ ਵਾਲੇ ਕਹਿੰਦੇ ਲੈ ਹੁਣ ਕੀ ਕੁਛ ਚੱਕੀ ਆਉਂਦਾ ਹਨਾ।
ਹਾਂਜੀ।
ਉਹਨੇ ਕਿਹਾ ਚੱਲ ਐਤਕੀ ਸਮਾਨ ਵਾਹਵਾ, ਚੱਲ ਪੈਸੇ ਵਾਹਵਾ ਵੱਟੇ ਜਾਣਗੇ, ਸਮਾਨ ਤਾਂ ਕੁਛ ਲਿਆਇਆ ਕੁਛ ਨਾ ਕੁਛ।
ਹਾਂਜੀ।
ਨਾਲੇ ਡਰੇ ਕਿਤੇ ਚੋਰੀ ਨਾ ਕਰ ਲਿਆਇਆ ਹੋਵੇ।
ਹਾਂ।
ਉਹਨੂੰ ਇਹ ਵੀ ਡਰ ਸੀ ਵੀ ਜਿਹੜਾ ਇਹ ਸਮਾਨ ਜਿਹਾ ਚੱਕੀ ਜਾਂਦਾ ਚੋਰੀ ਚੋਰੀ ਨਾ ਨਾ ਕਰ ਲਿਆਇਆ ਹੋਵੇ, ਵੀ ਕਹਿੰਦਾ ਹੋਵੇ ਚੱਲ ਕੰਮ ਤਾਂ ਨਹੀਂ ਮਿਲਦਾ ਹਨਾ।
ਹਾਂਜੀ।
ਉਹ ਕਹਿੰਦੀ ਲੈ ਹੁਣ ਆ ਕੋ ਚੱਕਿਆ। ਕਹਿੰਦਾ ਤੂੰ ਦੇਖ ਤਾਂ ਸਹੀ। ਰੱਖ ਕੇ ਕਹਿੰਦਾ ਪਤੀਲਾ ਕਰ ਕਰ ਪਤੀਲਾ ਸ਼ਰਦ ਬਣਾ, ਉਹ ਭਰ ਗਿਆ ਕੜਾਹ ਨਾ ਹੁਣ ਜਿਹੜਾ ਹੁਣ ਅਸਲੀ ਤਾਂ ਭਰਨਾ ਹੀ ਸੀ।
ਹਾਂਜੀ।
ਉਧਰੋਂ ਕੜਾਹੀ ਨੂੰ ਕਹਿੰਦਾ ਕਰ ਕਰ ਕੜਾਹੀ ਨੁਕਦੇ ਜਲੇ ਭੁਜਲੇ ਪਿਆ ਭਰ ਗਈ। ਜਵਾਕਾਂ ਨੂੰ ਕਹਿੰਦਾ ਚੱਕੋ ਭਾਂਡੇ ਖਾਓ ਰਾਜਾ, ਅੱਜ ਤਾਂ ਨਜ਼ਾਰੇ ਵੱਜ ਗਏ।
ਹਾਂ।
ਖਾਦੇ ਪੂਰੇ ਹਨਾ। ਉਧਰ ਕੋਰਾ ਕੁੱਜਾ ਰੱਖ ਕੇ ਕਹਿੰਦਾ ਕਰ ਕਰ ਬੱਕਰੀਏ ਸੋਨੇ ਦੀਆਂ ਉਹਨਾਂ ਨੇ ਸੋਨੇ ਦੀਆਂ ਗੱਲਾਂ ਨਾਲ ਭਰਤਾ।
ਹਾਂ।
ਮਾਲਾ ਮਾਲ ਹੋ ਗਿਆ, ਤਕੜਾ ਹੋ ਗਿਆ। ਹੁਣ ਘਰ ਵੀ ਘਰੋਂ ਵੀ ਤਕੜਾ ਹੋ ਗਿਆ। ਸਾਰੇ ਸੋਚਦੇ ਵੀ ਇਹ ਅਮੀਰ ਕਿਵੇਂ ਹੋ ਚੱਲਿਆ, ਕਿਉਂਕਿ ਸੋਨੇ ਦੀਆਂ ਅਮੀਰ ਉਹਨੇ ਵੇਚੇ ਹੋਣਗੇ, ਅਮੀਰ ਬਣਾ ਲਿਆ, ਕੋਠੀ ਕਾਠੀ ਬਣਾ ਲਈ, ਸਭ ਕੁਝ ਕਰ ਲਿਆ ਮਿੰਟੋ ਮਿੰਟ ਦਿਨਾਂ 'ਚ ਹੀ ਹਨਾ, ਦਿਨਾਂ 'ਚ ਹੀ ਕੋਠੀ ਬਣਾ ਲਈ ਮਹਿਲ ਵਰਗੀ।
ਬਿਲਕੁਲ।
ਇਹਨੇ ਨੂੰ ਹੁਣ ਉਹਦੇ ਮਨ 'ਚ ਆਇਆ ਵੀ ਹੁਣ ਆਪਾਂ ਰਾਜਾ ਹੀ ਬਣ ਗਏ ਇੱਥੇ ਦੇ,
ਹਾਂ।
ਹੁਣ ਤੂੰ ਹਾਂ ਹਾਂ ਸਭ ਕੁਝ ਬਣ ਗਏ।
ਪੈਸਾ ਆ ਗਿਆ, ਮਾਇਆ ਆ ਗਈ, ਦੌਲਤ ਆ ਗਈ।
ਤੇ ਉਹਨੇ ਭਾਈ ਰਾਜੇ ਨੂੰ ਚੈਲੰਜ ਕਰਤਾ, ਕਹਿੰਦਾ ਵੀ ਜਾਂ ਤਾਂ ਮੇਰੇ ਨਾਲ ਲੜਾਈ ਕਰ ਲਾ ਤੇ ਜਾਂ ਫਿਰ ਮੈਂ ਤੇਰੀ ਜਿਹੜੀ ਫੌਜ ਹੈ ਇਹਨੂੰ ਮੈਂ ਰੋਟੀ ਕਰਨੀ ਆ, ਇਨਵੀਟੇਸ਼ਨ ਦੇਣਾ ਸਾਰੀ ਨੂੰ।
ਹੂੰ।
ਰਾਜੇ ਨੇ ਸੋਚਿਆ ਵੀ ਗਰੀਬ ਬੰਦਾ ਹੈ ਨਾ, ਕਾਹਨੂੰ ਵੀ ਹੁਣ ਇਹਦੇ ਤੇ ਵਾਰ ਕਰਦੇ ਚੰਗੇ ਲੱਗਾਂਗੇ, ਵੀ ਚੱਲ ਘਰ ਘਰ ਪਾ ਲਿਆ, ਤਗੜਾ ਹੋ ਗਿਆ, ਮਾੜਾ ਮੋਟਾ ਪੈਸਾ ਆ ਗਿਆ ਹੋਣਾ ਕਿਤੋਂ, ਵੀ ਇਹਦੇ ਤੇ ਹੁਣ ਵਾਰ ਕਰਦੇ ਥੋੜ੍ਹੇ ਚੰਗੇ ਲੱਗਾਂਗੇ ਆਪਾਂ ਰਾਜੇ ਬੰਦੇ, ਵੀ ਆਪਾਂ ਆਪਣੀ ਫੌਜ ਭੇਜ ਦਿੰਦੇ ਹਾਂ, ਜਿਹੜਾ ਆਟਾ ਜਿਹਾ ਇਕੱਠਾ ਕੀਤਾ ਹੋਣਾ ਉਹਨੇ ਖਾ ਆਊ, ਚੱਲ ਆਪੇ ਵਿਹਲਾ ਹੋ ਜਾਂਦੇ, ਜਿਹੜੇ ਖੁਰਕ ਹੁੰਦੀ ਆ ਹਟ ਜੂ ਹਨਾ।
ਹੂੰ। ਹਾਂਜੀ।
ਤੇ ਉਹ ਕਹਿੰਦਾ ਚੱਲ ਮੈਂ ਆਪਦੀ ਫੌਜ ਨੂੰ ਭੇਜ ਦੂੰ, ਰੋਟੀ ਖਾ ਆਊ ਫਿਰ ਉਹਨੇ ਇਨਵੀਟੇਸ਼ਨ ਦੇ ਦਿੱਤੀ ਹਨਾ।
ਅੱਛਾ ਜੀ।
ਤੇ ਜਦੋਂ ਸਾਰੀ ਫੌਜ ਭੇਜਤੀ ਉਹਨੇ ਰੋਟੀ ਰਾਟੀ ਖਾਣ ਰਾਜੇ ਨੇ, ਸਾਰੀ ਜ਼ਮੀਨ ਪਰਜਾ ਸੀ।
ਤੇ ਹੁਣ ਉਹ ਭਾਂਡੇ ਭੁੰਡੇ ਲਿਆਂਦੇ ਹੋਏ ਸਾਰਿਆਂ ਨੂੰ ਵਰਤਾਈ ਜਾਂਦੇ ਆ, ਸਾਰਿਆਂ ਨੂੰ ਜਲੇਬੀਆਂ ਪਾਈ ਜਾਂਦੇ, ਕੜਾਹ ਪਾਈ ਜਾਂਦੇ। ਜਿਹੜੀ ਚੀਜ਼ ਖਤਮ ਹੋਣ ਲੱਗਦੀ ਉਹ ਫਿਰ ਉੱਥੇ ਬੈਠਾ ਕਹਿੰਦਾ ਕਰ ਕਰ ਦਾ ਸ਼ਰਬਤ ਥੋੜ੍ਹਾ ਫੇਰ ਭਰ ਜਾਂਦਾ, ਉਹ ਫਿਰ ਦੂਜੇ ਭਾਂਡੇ 'ਚ ਪਲਟ ਕੇ ਫੇਰ ਵਰਤਾਏ ਜਾਂਦੇ ਆ ਤੇ ਫਿਰ ਜਲੇਬੀਆਂ ਵਰਤਾਏ ਜਾਂਦੇ ਆ ਸਾਰੇ।
ਅੱਛਾ ਜੀ।
ਜ- ਜਿਹੜਾ ਬੰਦਾ ਖਾ ਲੈਂਦਾ, ਜਦੋਂ ਰੋਟੀ ਖਾ ਕੇ ਹਟਦਾ ਤੇ ਨਾਲ ਹੀ ਇੱਕ ਸੋਨੇ ਦੀ ਮੀਂਗਣ ਉਹਨੂੰ ਦਿੰਦੇ ਆ।
ਅੱਛਾ ਜੀ।
ਉਧਰ ਬੱਕਰੀ ਨੂੰ ਕਹੀ ਜਾਂਦਾ, ਜਦੋਂ ਕੁੱਜਾ ਭਰ ਜਾਂਦਾ ਉਹ ਫਿਰ ਉਹਨਾਂ ਨੂੰ ਵੰਡੇ ਜਾਂਦੇ ਆ। ਫਿਰ ਹੋਰ ਕੁੱਜਾ ਰੱਖ ਫਿਰ ਰੱਖ ਕੇ ਫਿਰ ਕਹਿੰਦਾ ਕਰ ਕਰ ਬੱਕਰੀ ਨੂੰ, ਹੋਰ ਕਰ ਦਿੰਦੀ, ਉਹ ਫਿਰ ਭਰ ਜਾਂਦਾ। ਉਹ ਜਿੰਨੀ ਫੌਜ ਹੁੰਦੀ ਆ, ਸਾਰਿਆਂ ਨੂੰ ਇੱਕ ਇੱਕ ਸੋਨੇ ਦੀ ਮੀਂਗਣ ਦੇਈ ਜਾਂਦੇ ਆ ਤੇ ਨਾਲੇ ਰੋਟੀ ਪੂਰੀ ਵਧੀਆ, ਕੜਾਹ ਪੂਰਾ ਵਧੀਆ, ਜਿਹੜਾ ਹੁਣ ਕੁਦਰਤ ਨਾਲ ਬਣਿਆ ਹੋਵੇ ਤਾਂ ਵਧੀਆ ਹੀ ਹੁੰਦਾ ਸਾਰੀ ਚੀਜ਼ ਹੈ ਨਾ।
ਹੂੰ। ਹੂੰ।
ਜਲੇਬੀਆਂ ਵੀ ਪੂਰੀਆਂ ਵਧੀਆ। ਜਦੋਂ ਖਾ ਕੇ ਫੌਜ ਗਈ ਵਾਪਸ ਤੇ ਰਾਜੇ ਤੇ ਵਜ਼ੀਰ ਨੂੰ ਦੱਸਦੇ ਵੀ ਭਾਈ ਉਹਨੇ ਤਾਂ ਐਂ ਇੰਨਾ ਵਧੀਆ ਕੜਾਹ ਅਸੀਂ ਤਾਂ ਕਦੇ ਖਾਧਾ ਨਹੀਂ ਗਾ, ਲਾਈਫ 'ਚ ਨਹੀਂ ਆਪਦੀ ਜਿਹੋ ਜਿਹਾ ਕੜਾਹ ਖਾਧਾ ਜਿਹੋ ਜਿਹਾ ਉਸ ਨਾ ਹੀ ਇਹੋ ਜਿਹੀਆਂ ਜਲੇਬੀਆਂ ਖਾਧੀਆਂ। ਤੇ ਖਾਣੇ ਤੋਂ ਬਾਅਦ ਉਹਨੇ ਇੱਕ ਸਾਨੂੰ ਇੱਕ ਸੋਨੇ ਦੀ ਆਹ ਡਲੀ ਦਿੱਤੀ ਹੈ ਐਡੀ ਮੀਂਗਣ ਨੂੰ ਡਲੀ ਵੀ ਕਹਿਣਾ ਸੀ ਉਹਨਾਂ ਨੇ, ਸੋਨੇ ਦੀ ਡਲੀ ਦਿੱਤੀ ਹੈ।
ਹਾਂਜੀ।
ਰਾਜਾ ਕਹਿੰਦਾ ਇੰਨਾ ਅਮੀਰ ਹੋ ਗਿਆ ਵੀ ਸ- ਚੱਲ ਰੋਟੀ ਤਾਂ ਲੋਕੀ ਕਰ ਸਕਦੇ ਆ, ਚਲੋ ਸੋਨਾ ਇੰਨਾ ਕਿੱਥੋਂ ਲਿਆਇਆ ਹੋਣਾ ਹਨਾ।
ਪਰ ਸੋਨੇ ਦੀਆਂ।
ਰਾਜੇ ਨੇ ਸੋਚਿਆ ਵੀ ਆਪਾਂ ਇਹ ਤਾਂ ਬਾਹਲਾ ਤਕੜਾ। ਰਾਜੇ ਨੂੰ ਕਹਿੰਦਾ ਵੀ ਆਪਾਂ ਤਾਂ ਲੜਾਈ ਕਰਦੇ ਆ ਉਹਦੇ ਨਾਲ, ਬਦਲ ਗਿਆ,
ਅੱਛਾ ਰਾਜਾ।
ਹਾਂ ਆਪਾਂ ਤਾਂ ਲੜਾਈ ਕਰਾਂਗੇ, ਕਹਿੰਦਾ ਐ ਨਹੀਂ। ਤੇ ਰਾਜੇ ਨੇ ਸੁਨੇਹਾ ਭੇਜਤਾ ਵੀ ਅਸੀਂ ਤਾਂ ਲੜਾਈ ਕਰਨੀ। ਕਹਿੰਦਾ ਚੱਲ ਲੜਾਈ ਕਰ ਲਓ, ਐਂ ਕਰ ਲਓ, ਕਹਿੰਦਾ
ਅੱਛਾ ਜੀ। ਅੱਛਾ ਜੀ। ਉਹ ਵੀ ਅੱਗੋਂ ਤਿਆਰ।
ਲੜਾਈ ਕਰ ਲਓ। ਤੇ ਹੁਣ ਰਾਜੇ ਦੇ, ਹਾਂ ਰਾਜੇ ਦੀ ਜਦੋਂ ਫੌਜ ਆਈ, ਉਹ ਸੱਟ ਕੇ ਡੰਡਾ ਤੇ ਰਸ- ਰੱਸੀ, ਕਹਿੰਦਾ ਨੜ ਸੁੱਬੀ ਲੱਗੇ ਡੰਡਾ।
ਉਹਦੇ ਕੋਲ ਸਮਾਨ ਸੀਗਾ ਨਾ।
ਹੁਣ ਜਿਹੜੀ ਫੌਜ ਆਈ ਜਾਵੇ ਰੱਸਾ ਲਪੇਟੀ ਜਾਵੇ, ਨਾ ਕੋਈ ਗੰਨ ਚੱਕਣ ਦੇਵੇ ਕਿਸੇ ਨੂੰ, ਨਾਲ ਨੂੰ ਨਾਲ ਜਦੀ ਲਪੇਟ ਲਿਆ ਕਰੇ ਰੱਸੀ, ਕਿਉਂਕਿ ਹੁਣ ਉਹ ਤਾਂ ਕੁ- ਕੁਦਰਤੀ ਕਰਾਮਾਤ ਸੀ, ਉਹਨੂੰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਕਿਹੜੀ ਕਿਹੜੇ ਨੇ ਕੀ ਹਰਕਤ ਕਰਨੀ, ਜਦੀ ਰੱਸੀ ਲਪੇਟ ਲੈਂਦੀ ਸੀ।
ਹਾਂਜੀ।
ਤੇ ਉੱਤੋਂ ਡੰਡਾ ਮਸ਼ੀਨ ਵਾਂਗੂ ਚੱਲਦਾ ਚੱਲੀ ਜਾਂਦਾ, ਜਿਹਦੇ ਤੇ ਪੈਂਦਾ ਪੈਣ ਦੇ।
ਹਾਂ। ਓਏ ਹੋਏ।
ਕਢਾਤੀਆਂ ਫੌਜ ਦੀਆਂ ਚੀਕਾਂ, ਫੌਜ ਦੀਆਂ ਮਿੰਨਤਾਂ ਕਰੇ ਹਨ। ਤੇ ਰਾਜੇ ਨੇ ਦੇਖਿਆ ਵੀ ਮੇਰੀ ਤਾਂ ਫੌਜ ਵੀ ਸੁੱਟ ਲਈ ਇਹਨੇ।
ਹਾਂਜੀ।
ਰਾਜਾ ਕਹਿੰਦਾ ਵੀ ਹੁਣ ਤੂੰ ਦੱਸ ਦੇ ਕੀ ਚਾਹੀਦਾ।
ਹਾਂਜੀ।
ਕਹਿੰਦਾ ਫਿਰ ਰਾਜ ਭਾਗ ਹੀ ਦੇ ਦੇ, ਹੋਰ ਕੀ ਚਾਹੀਦਾ।
ਹਾਂ, ਹੋਰ ਕੋਈ ਕੋ ਕੀ ਦੇ।
ਕਹਿੰਦਾ ਤੂੰ ਰਾਜ ਸਾਂਭ ਲੈ ਪਰ ਮੇਰੀ ਫੌਜ ਛੱਡ ਦੇ, ਤੂੰ ਆਪਦਾ ਇੱਧਰਲਾ ਰਾਜ ਤੇਰਾ ਅੱਧਾ ਪਾਸਾ, ਇੱਧਰਲਾ ਮੇਰਾ। ਅੱਧਾ ਰਾਜ ਭਾਗ ਰਾਜੇ ਨੇ ਦੇਤਾ, ਅੱਧਾ ਰਾਜ ਰੱਖ ਲਿਆ ਹਨਾ।
ਹਾਂ। ਹਾਂਜੀ।
ਤੇ ਹੁਣ ਰਾਜਾ ਬਣਿਆ ਬੈਠਾ, ਮੌਜਾਂ ਕਰਦਾ, ਪਹਿਲਾਂ ਭੁੱਖਾ ਮਰਦਾ ਸੀ। ਇੰਨੀ ਕੁ ਸਟੋਰੀ ਸੀ।
ਹਾਂ।
ਕਹਿੰਦੇ ਵੀ ਭੂਤਾਂ ਤੋਂ ਵੀ ਇਹਨੇ ਸਭ ਕੁਝ ਲੈ ਲਿਆ। ਕਹਿੰਦੇ ਲੋਕੀ ਲੋਕੀ ਭੂਤਾਂ ਤੋਂ ਡਰਦੇ ਆ, ਉਹਨੇ ਭੂਤਾਂ ਹੀ ਵੱਸ 'ਚ ਕਰ ਲਈਆਂ।
ਹਾਂ, ਉਹ ਭੂਤਾਂ ਭੂਤਾਂ ਬਸ।